ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਗੱਲ ਕਰਾਂਗੇ ਆਪਾਂ ਵੀਹ ਸੌ ਪੱਚੀ ਚੱਲ ਰਿਹਾ ਏ ਜੋ, ਇਸ ਵਿੱਚ ਕੁੰਭ ਰਾਸ਼ੀ ਵਾਲਿਆਂ ਦਾ ਇਹ ਸਾਲ ਕਿਸ ਤਰ੍ਹਾਂ ਦਾ ਰਹੇਗਾ। ਕੁੰਭ ਰਾਸ਼ੀ ਵਾਲੇ ਬੜੀਆਂ ਆਇਆ ਕਿ ਕੁੰਭ ਰਾਸ਼ੀ ਦਾ ਪਾ ਦਿਓ, ਕੁੰਭ ਰਾਸ਼ੀ ਦਾ ਪਾ ਦਿਓ। ਅਸਲ ਦੇ ਵਿੱਚ ਕੀ ਹੈ ਕਿ ਰਾਸ਼ੀ ਤੁਹਾਡੀ ਜੋ ਕੁੰਭ ਰਾਸ਼ੀ ਵਾਲੇ ਆ, ਬੜੇ ਵਧੀਆ ਇਨਸਾਨ ਹੁੰਦੇ ਆ। ਸਹੀ ਗੱਲ ਹੈ, ਇਹ ਕਾਲ ਪੁਰਸ਼ ਦੀ ਗਿਆਰ੍ਹਵੀਂ ਰਾਸ਼ੀ ਹੈ। ਗਿਆਰ੍ਹਵੀਂ ਰਾਸ਼ੀ ਮਤਲਬ ਕਿ ਰਿਮੋਟ ਕੰਟਰੋਲ ਹੈ ਨਾ। ਜਿੱਦਾਂ ਸਮੁੰਦਰ ਦੇ ਅੰਦਰ ਇੱਕ ਕਮਲ ਦੇ ਫੁੱਲ ਦੇ ਉੱਤੇ ਖੜੇ ਹੋਏ ਘੜੇ 'ਚੋਂ ਗਿਰ ਰਹੇ ਪਾਣੀ, ਮਾਨਵ ਦੇ ਹੱਥ 'ਚ ਮਨ ਨੂੰ ਭਰਿਆ ਹੋਇਆ ਇੱਕ ਬਰਤਨ ਹੈ ਤੇ ਉੱਦਾਂ ਦੇ ਬਰਤਨ ਨੂੰ ਉਹ ਖਾਲੀ ਕਰ ਰਿਹਾ ਹੈ ਨਾ, ਤਾਂ ਇੱਦਾਂ ਦੀ ਇੱਕ ਮਤਲਬ ਬਣੀ ਹੋਈ ਹੈ ਇਸ ਦੀ ਸ਼ੇਪ। ਇਹ ਚਿੰਨ੍ਹ ਇਹ ਕਿਹਾ ਜਾਂਦਾ ਹੈ ਕਿ ਦੂਸਰਿਆਂ ਦੀ ਸੇਵਾ 'ਚ ਲੱਗੇ ਰਹਿੰਦੇ, ਮਤਲਬ ਆਪਣੇ ਆਪ ਨੂੰ ਦੂਜੇ ਤੇ ਹਮੇਸ਼ਾ ਕੁਰਬਾਨ ਕਰ ਦਿੰਦੇ ਨੇ ਕੁੰਭ ਲਗਨ ਤੇ ਕੁੰਭ ਰਾਸ਼ੀ ਵਾਲੇ। ਧਿਆਨ ਰੱਖਣ ਵਾਲੀ ਇਹ ਗੱਲ ਹੈ ਕਿ ਸ਼ਨੀ ਦੇ ਘਰ 'ਚ ਚੰਦਰ ਹੈ, ਬੜੇ ਇਮੋਸ਼ਨਲ, ਬੜੇ ਇਮੋਸ਼ਨਲ, ਮਾਂ ਨਾਲ ਅਟੈਚਮੈਂਟ ਬਹੁਤ ਜ਼ਿਆਦਾ ਹੁੰਦੀ ਹੈ ਕੁੰਭ ਰਾਸ਼ੀ ਤੇ ਕੁੰਭ ਲਗਨ ਵਾਲਿਆਂ ਦੀ। ਨਾਲ ਹੀ ਦੇਖਿਆ ਜਾਵੇ ਤਾਂ ਇਹ ਲੋਕ ਬਿਨਾਂ ਕਿਸੇ ਭੇਦ ਭਾਵ ਦੇ ਹਰ ਕਿਸੇ ਦੀ ਮੌਕੇ ਤੇ ਖੜ੍ਹ ਕੇ ਮਦਦ ਕਰਦੇ ਆ, ਪਰ ਜਦੋਂ ਜਿੱਦਾਂ ਦੇਖਿਆ ਜਾਵੇ ਕਿ ਹਰ ਕਿਸੇ ਨੂੰ ਹਰ ਚੀਜ਼ ਦੇ ਰਹੇ ਆ, ਕਰ ਰਹੇ ਆ, ਤੇ ਬੜੀ ਜਲਦੀ ਕਿਸੇ ਦੀਆਂ ਗੱਲਾਂ ਵਿੱਚ ਆ ਜਾਂਦੇ ਆ ਇਮੋਸ਼ਨਲੀ ਤੌਰ ਤੇ। ਮਾਂ ਦੀ ਸਿਹਤ ਦੀ ਇਹਨਾਂ ਨੂੰ ਹਮੇਸ਼ਾ ਬੜੀ ਫਿਕਰ ਰਹਿੰਦੀ ਹੈ, ਮਾਂ ਨਾਲ ਅਟੈਚਮੈਂਟ ਵੀ ਵਾਧੂ ਹੁੰਦੀ ਹੈ। ਇਹ ਜੋ ਹੈ ਆਮਦਨੀ ਦਾ ਵੀ ਕਾਰਨ ਹੈ। ਗਿਆਰ੍ਹਵਾਂ ਖਾਨਾ, ਗਿਆਰ੍ਹਵਾਂ ਨੰਬਰ ਜੇ ਦੇਖਿਆ ਜਾਵੇ ਤਾਂ ਆਮਦਨੀ ਦਾ, ਤਾਂ ਆਮਦਨ ਨੂੰ ਲੈ ਕੇ ਵੀ ਇਹਨਾਂ ਨੂੰ ਚਿੰਤਾ ਰਹਿੰਦੀ ਹੈ ਕਿ ਕਿੱਦਾਂ ਆਮਦਨ ਵਧਾਈ ਜਾਵੇ, ਤਾਂ ਆਮਦਨ ਤੋਂ ਕਿੱਦਾਂ ਸੁੱਖ ਲਿਆ ਜਾਵੇ ਜਾਂ ਕਿੱਦਾਂ ਇਨਕਮ ਦੇ ਸੋਰਸਸ ਵਧਾਏ ਜਾਣ। ਦੂਜੇ ਦੀ ਇਨਕਮ ਨੂੰ ਲੈ ਕੇ ਥੋੜ੍ਹੀ ਇਹਨਾਂ ਨੂੰ ਇਹ ਵੀ ਹੋ ਜਾਂਦੀ ਹੈ ਕਿ ਆਪਾਂ ਦੂਸਰੇ ਦੇ ਨਾਲ ਮਿਲ ਕੇ ਕੰਮ ਕੀਤਾ ਜਾਵੇ, ਕਿਉਂਕਿ ਰਿਮੋਟ ਕੰਟਰੋਲ ਹੈ ਤਾਂ ਇਹ ਆਪਣਾ ਰਿਮੋਟ ਕੰਟਰੋਲ ਆਪਣੇ ਹੱਥ ਵਿੱਚ ਦੇ ਕੇ ਆਪਣੇ ਤਰੀਕੇ ਨਾਲ ਚੱਲ ਕੇ ਜ਼ਿੰਦਗੀ 'ਚ ਸਕਸੈਸ ਪਾਉਣਾ ਚਾਹੁੰਦੇ ਨੇ। ਸ਼ਨੀ ਮਾਲਕ ਹੈ ਜੀ ਤੇ ਸ਼ਨੀ ਜੱਜ ਵੀ ਹੈ, ਤੇ ਸ਼ਨੀ ਤਕਰੀਬਨ ਆਪਾਂ ਕਹਿ ਦਈਏ ਕਿ ਆਪਣੇ ਫੈਸਲੇ ਆਪ ਲੈਣ ਦਾ ਹੱਕਦਾਰ ਵੀ ਮੰਨਿਆ ਜਾਂਦਾ ਹੈ। ਗੱਲ ਕੀਤੀ ਜਾਵੇ ਅਗਰ ਗਿਆਰਾਂ ਨੰਬਰ ਦੀ ਤਾਂ ਗਿਆਰਾਂ ਨੰਬਰ ਜੋ ਹੈ ਇਹ ਸ਼ਨੀ ਦੀ ਰਾਸ਼ੀ ਹੋਣ ਕਰਕੇ ਤਕਰੀਬਨ ਕਾਫੀ ਜ਼ਿਆਦਾ ਦੇਖਿਆ ਗਿਆ ਹੈ ਕਿ ਤੀਹ ਸਾਲ ਤੋਂ ਬਾਅਦ ਹੀ ਮਕਰ ਲਗਨ ਤੇ ਕੁੰਭ ਰਾਸ਼ੀ ਵਾਲਿਆਂ ਨੂੰ ਸਕਸੈਸ ਮਿਲਦੀ ਆ, ਹੈ ਨਾ। ਧਨ ਦਾ ਮਾਲਕ ਤੇ ਗਿਆਰਾਂ ਨੰਬਰ ਵਾਲਿਆਂ ਦੇ ਧਨ ਤੇ ਇਨਕਮ ਦਾ ਮਾਲਕ ਬ੍ਰਹਿਸਪਤ ਹੈ, ਤਾਂ ਜਿਨ੍ਹਾਂ ਦਾ ਵੀ ਕੁੰਭ ਲਗਨ ਜਾਂ ਕੁੰਭ ਰਾਸ਼ੀ ਹੋਵੇ ਤਾਂ ਉਹਨਾਂ ਦੀ ਜਨਮ ਪੱਤਰੀ ਵਿੱਚ ਬ੍ਰਹਿਸਪਤ ਦਾ ਸ਼ੁਭ ਹੋਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ, ਨਹੀਂ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਸਕਸੈਸ ਆਪਾਂ ਕਹਿ ਦਈਏ ਕਿ ਵਕਤ ਤੇ ਹਰ ਚੀਜ਼ ਨਹੀਂ ਮਿਲਦੀ। ਤਾਂ ਇਸ ਕਰਕੇ ਬ੍ਰਹਿਸਪਤ ਦੀ ਦੇਖਿਆ ਜਾਂਦਾ ਕਿ ਕਿੱਦਾਂ ਦੀ ਮਤਲਬ ਉਸਦੀ ਪੋਜੀਸ਼ਨ ਹੈ ਜਨਮ ਪੱਤਰੀ ਵਿੱਚ, ਯਾਨੀ ਇਹ ਬਹੁਤ ਨਿਰਭਰ ਕਰਦਾ। ਬੁੱਧ ਦਾ ਸਹੀ ਜਗ੍ਹਾ ਤੇ ਬੈਠਣਾ, ਸ਼ੁੱਕਰ ਦਾ ਸਹੀ ਜਗ੍ਹਾ ਤੇ ਬੈਠਣਾ, ਸ਼ਨੀ ਦਾ ਆਪਣੇ ਹੀ ਘਰ ਜਾਂ ਕਿਸੇ ਰਾਸ਼ੀ ਸਬ ਗ੍ਰਹਿ 'ਚ ਜਾਂ ਉੱਚ ਦਾ ਹੋਣਾ, ਤਾਂ ਸਮਝੋ ਕੁੰਭ ਲਗਨ ਵਾਲਿਆਂ ਨੂੰ ਤਾਰ ਦਿੰਦਾ। ਵੈਸੇ ਮੈਂ ਤੁਹਾਨੂੰ ਸੱਚ ਦੱਸਾਂ ਕਿ ਅਗਰ ਕੋਈ ਸਭ ਤੋਂ ਬੈਸਟ ਲਗਨ ਮੰਨਿਆ ਗਿਆ ਹੈ ਤਾਂ ਉਹ ਕੁੰਭ ਲਗਨ। ਸਾਰੇ ਬੈਸਟ ਨੇ, ਸਾਰੇ ਵਧੀਆ ਨੇ, ਸਾਰੇ ਹੀ ਵਧੀਆ ਨੇ, ਪਰ ਕੁੰਭ ਨੰਬਰ ਜੋ ਗਿਆਰਾਂ ਨੰਬਰ ਹੈ ਨਾ, ਇਹ ਜਨਮ ਪੱਤਰੀ ਦਾ ਰਿਮੋਟ ਕੰਟਰੋਲ ਹੈ।
ਮਤਲਬ ਸ਼ਨੀ ਜਾਨੀ ਜੱਜ, ਕਿੱਦਾਂ ਕਿੱਥੇ ਕੀ ਕਰਕੇ ਕੀ ਫੈਸਲਾ ਹੋਣਾ ਹੈ, ਉਹ ਜਾਨੀ ਜੋ ਅਸੀਂ ਕਰ ਰਹੇ ਹਾਂ ਉਸ ਦਾ ਜੋ ਨਿਚੋੜ ਨਿਕਲਣਾ ਉਹ ਗਿਆਰ੍ਹਵੇਂ ਖਾਨੇ ਦਾ ਹੁੰਦਾ, ਤੇ ਗਿਆਰ੍ਹਵੀਂ ਰਾਸ਼ੀ ਦਾ ਚਿੰਨ੍ਹ ਵੀ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਹੀ ਹੈ, ਠੀਕ ਹੈ। ਤਾਂ ਚਲੋ ਅੱਛੀ ਨੇਚਰ ਦੇ ਮਾਲਕ ਹੁੰਦੇ ਆ, ਬੜੇ ਚੰਗੇ ਲੋਕ ਹੁੰਦੇ ਆ, ਬੜੇ ਚੰਗੇ ਆ, ਸਾਰੇ ਹੀ ਚੰਗੇ ਆ। ਗੱਲ ਇਹ ਹੈ ਕਿ ਅਗਰ ਅਸੀਂ ਪਰੇਸ਼ਾਨ ਆ ਤਾਂ ਕਿਉਂ, ਠੀਕ? ਅਗਰ ਸਾਨੂੰ ਅਸਲ ਦੇ ਵਿੱਚ ਸਾਡੀ ਰਾਸ਼ੀ ਦਾ ਫਲ ਨਹੀਂ ਮਿਲ ਰਿਹਾ ਤਾਂ ਕਿਉਂ? ਦੇਖਿਆ ਜਾਵੇ ਤਾਂ ਹਰ ਸਾਲ ਹਰ ਚੀਜ਼ ਬਦਲਦੀ ਹੈ ਤੇ ਅਸੀਂ ਦੱਸਦੇ ਹਾਂ ਕਿ ਆਹ ਰਾਸ਼ੀ ਵਾਲਿਆਂ ਲਈ ਆਹ ਚੀਜ਼ ਸਹੀ ਹੋਣ ਵਾਲੀ ਹੈ। ਅਗਰ ਉਸ ਤਰ੍ਹਾਂ ਦਾ ਫਲ ਸਾਨੂੰ ਨਹੀਂ ਮਿਲ ਰਿਹਾ ਤਾਂ ਸਾਨੂੰ ਦੇਖ ਲੈਣਾ ਚਾਹੀਦਾ ਹੈ ਕਿ ਸਾਡੀ ਜਨਮ ਪੱਤਰੀ ਵਿੱਚ ਸ਼ਨੀ ਦੀ ਪੋਜੀਸ਼ਨ ਠੀਕ ਹੈ। ਠੀਕ ਤੋਂ ਮਤਲਬ ਹੈ ਮਿੱਤਰ ਦੇ ਘਰ 'ਚ ਹੈ, ਹਨਾ? ਮਿੱਤਰ ਦੇ ਘਰ 'ਚ ਹੈ ਕਿਹੜੀ ਰਾਸ਼ੀ ਤੇ, ਤਾਂ ਉਸ ਮੁਤਾਬਕ ਅਸੀਂ ਮਿੱਤਰ ਗ੍ਰਹਿ ਜੋ ਹੈ ਉਸ ਨੂੰ ਪਾਵਰ ਦੇਣੀ ਹੈ ਨਾ, ਉਸ ਘਰ ਵਿੱਚ ਬੈਠੇ ਹੋਏ ਸਾਡੇ ਲਗਨ ਦੇ ਮਾਲਕ ਨੂੰ ਪਾਵਰ ਦੇਣੀ ਹੈ। ਬਸ ਇਹ ਤੁਸੀਂ ਜ਼ਰੂਰ ਧਿਆਨ ਰੱਖਣਾ। ਤਾਂ ਸਮਝੋ ਹਰ ਦਿਨ ਦੀਵਾਲੀ ਹੈ, ਇਹ ਸਹੀ ਹੈ, ਠੀਕ ਹੈ। ਤਾਂ ਚਲੋ ਇਹ ਆਪਾਂ ਜਾਣਦੇ ਹਾਂ ਕਿ ਕਿੱਦਾਂ ਦੇ ਹੁੰਦੇ ਆ ਕੁੰਭ ਲਗਨ ਵਾਲੇ ਤੇ ਕੁੰਭ ਰਾਸ਼ੀ ਵਾਲੇ। ਹੁਣ ਹੁਣ ਆਪਾਂ ਜਾਣਦੇ ਹਾਂ ਕਿ ਇਹ ਸਾਲ ਵੀਹ ਸੌ ਪੱਚੀ ਦੇ ਵਿੱਚ ਕੁੰਭ ਲਗਨ ਤੇ ਕੁੰਭ ਰਾਸ਼ੀ ਵਾਲਿਆਂ ਦੇ ਲਈ ਜਿਹੜੇ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਹੇ ਆ ਉਹਨਾਂ ਦਾ ਕੀ ਪ੍ਰਭਾਵ ਪਏਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਸ਼ਨੀ ਦੀ। ਸ਼ਨੀ ਅਠਾਈ ਮਾਰਚ ਨੂੰ ਰਾਸ਼ੀ ਪਰਿਵਰਤਨ ਕਰਕੇ ਤੁਹਾਡੇ ਲਗਨ ਚੋਂ ਨਿਕਲ ਕੇ ਦੂਸਰੇ ਸਥਾਨ ਵਿੱਚ ਜਾਏਗਾ, ਬ੍ਰਹਿਸਪਤ ਦੇ ਘਰ 'ਚ ਜਾਏਗਾ। ਹੁਣ ਇੱਕ ਗੱਲ ਧਿਆਨ ਨਾਲ ਸੁਣੋ, ਕੋਈ ਵੀ ਗ੍ਰਹਿ ਆਪਣੇ ਲਗਨ ਚੋਂ ਆਪਣੀ ਰਾਸ਼ੀ ਤੋਂ ਅੱਗੇ ਜਾਂਦਾ ਹੈ ਤਾਂ ਵਧੀਆ, ਆਪਣੀ ਰਾਸ਼ੀ ਤੋਂ ਬਾਰ੍ਹਵੇਂ ਜਾਂਦਾ ਹੈ ਤਾਂ ਨੁਕਸਾਨ ਕਰਦਾ ਹੈ। ਇਹ ਧਿਆਨ ਨਾਲ ਸੁਣੋ। ਤਾਂ ਜੋ ਸ਼ਨੀ ਹੈ ਉਹ ਆਪਣੀ ਰਾਸ਼ੀ ਲਗਨ ਚੋਂ ਨਿਕਲ ਕੇ ਅੱਗੇ ਜਾ ਰਿਹਾ, ਮਤਲਬ ਇੱਕ ਪਲੱਸ ਪੁਆਇੰਟ ਹੋ ਗਿਆ ਇਹ ਕਿ ਬ੍ਰਹਿਸਪਤ ਦੇ ਘਰ 'ਚ ਜਾ ਰਿਹਾ। ਤੇ ਮੈਂ ਤੁਹਾਨੂੰ ਦੱਸਿਆ ਨਾ ਕਿ ਬ੍ਰਹਿਸਪਤ ਦੀ ਪੋਜੀਸ਼ਨ ਸਹੀ ਹੋਣੀ ਬਹੁਤ ਜ਼ਰੂਰੀ ਹੈ। ਤਾਂ ਬ੍ਰਹਿਸਪਤ ਜੋ ਹੈ ਇਸ ਸਾਲ ਧਨ ਸਥਾਨ ਵਿੱਚ ਬੈਠਾ ਲਗਨ ਦਾ ਮਾਲਕ ਧਨ ਲਈ, ਪ੍ਰਾਪਰਟੀ ਲਈ ਬਹੁਤ ਅੱਛਾ ਸ਼ੁਭ ਕਰੇਗਾ। ਸ਼ਰਤ ਇਹ ਆ ਕਿ ਸ਼ਨੀ ਤੇ ਬ੍ਰਹਿਸਪਤ ਦੀ ਸਥਿਤੀ ਜ਼ਰੂਰ ਦੇਖ ਲੈਣੀ ਹੈ ਜਨਮ ਪੱਤਰੀ ਵਿੱਚ, ਮਤਲਬ ਜਨਮ ਤੋਂ ਜੋ ਸ਼ਨੀ ਬੈਠਾ ਉਸ ਤੋਂ ਤੇ ਚੰਦਰ ਤੋਂ ਅਲੱਗ ਹੋ ਰਿਹਾ, ਕਿਉਂਕਿ ਸਾੜ ਸਤੀ ਖਤਮ ਹੋ ਰਹੀ ਹੈ। ਖਤਮ ਨਹੀਂ ਹੋ ਰਹੀ, ਮਤਲਬ ਇੱਕ ਪੱਖ ਖਤਮ ਹੋ ਰਿਹਾ। ਤਾਂ ਜੋ ਵੀ ਚੱਕਰ ਪਏ ਆ ਸਾਨੂੰ, ਉਲਝੇਵੇਂ ਪਏ ਆ ਕਿਸੇ ਤਰ੍ਹਾਂ ਦੇ, ਉਹ ਅਠਾਈ ਮਾਰਚ ਤੋਂ ਬਾਅਦ ਠੀਕ ਹੋ ਜਾਣੇ ਨੇ। ਮਿੱਤਰ ਗ੍ਰਹਿ ਆਪਾਂ ਤੁਹਾਨੂੰ ਦੱਸਿਆ ਸ਼ੁੱਕਰ ਹੈ, ਤੇ ਸ਼ੁੱਕਰ ਦੀ ਪੋਜੀਸ਼ਨ ਕਾਫੀ ਹੱਦ ਤੱਕ ਮਾਇਨੇ ਰੱਖਦੀ ਆ। ਇਸ ਸਾਲ ਦੇ ਸ਼ੁਰੂ ਵਿੱਚ ਹੀ ਸ਼ੁੱਕਰ ਤੇ ਸ਼ਨੀ ਦੀ ਯੁਤੀ ਕੁੰਭ ਲਗਨ ਦੇ ਵਿੱਚ ਬਣੀ ਹੋਈ ਹੈ, ਜੋ ਤੁਹਾਨੂੰ ਸਾਰੇ ਕੰਮਾਂ ਲਈ ਸਕਸੈਸ ਤੇ ਨਾਲ ਤੁਹਾਡੇ ਹੌਸਲੇ ਵਧਾ ਰਹੀ ਹੈ। ਤਾਂ ਠੀਕ ਹੈ, ਓਕੇ ਆ, ਹੌਸਲੇ ਵਧਾਓ ਆਪਣੇ, ਅੱਗੇ ਵਧੋ, ਪਿੱਛੇ ਦੀਆਂ ਚੀਜ਼ਾਂ ਪਿੱਛੇ ਛੱਡ ਕੇ। ਸ਼ਨੀ ਜਦੋਂ ਅੱਗੇ ਵਧੇਗਾ ਅਠਾਈ ਮਾਰਚ ਨੂੰ ਤਾਂ ਹੋਰ ਜ਼ਿਆਦਾ ਵਧੀਆ ਹੋ ਜਾਏਗਾ। ਫਰਵਰੀ ਵਿੱਚ ਸ਼ੁੱਕਰ ਉੱਚ ਦਾ ਹੋ ਜਾਣਾ ਹੈ। ਸ਼ੁੱਕਰ ਉੱਚ ਦੇ ਨੇ ਤੁਹਾਨੂੰ ਬਹੁਤ ਅੱਛੀ ਲਗਜ਼ਰੀ ਲਾਈਫ ਦੇਣੀ ਹੈ। ਵਿਦੇਸ਼ ਜਾਣ ਵਾਲੇ, ਤੁਸੀਂ ਵੀਜ਼ਾ ਲਵਾਉਣ ਵਾਲੇ ਕਿਸੇ ਕੰਟਰੀ ਬਾਰੇ ਸੋਚ ਰਹੇ ਹੋ ਤਾਂ ਇਹ ਮਹੀਨਾ ਤੁਹਾਡੇ ਲਈ ਬੈਸਟ ਜਾਣ ਵਾਲਾ ਹੈ। ਤਾਂ ਸ਼ਨੀ ਤੇ ਸ਼ੁੱਕਰ ਦੀ ਪੋਜੀਸ਼ਨ ਬਹੁਤ ਮਾਇਨੇ ਰੱਖਦੀ ਹੈ। ਤਾਂ ਸਾਲ ਦੀ ਸ਼ੁਰੂਆਤ ਤੋਂ ਯਾਨੀ ਜਨਵਰੀ, ਫਰਵਰੀ ਤੇ ਮਾਰਚ 'ਚ ਜੋ ਸ਼ਨੀ ਚੇਂਜ ਹੋ ਜਾਏਗਾ ਤਾਂ ਇਹ ਸ਼ਨੀ ਦਾ ਰਾਸ਼ੀ ਪਰਿਵਰਤਨ ਤੁਹਾਡੇ ਲਈ ਬੜਾ ਸ਼ੁਭ ਫਲ ਦੇਵੇਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੂਸਰਾ ਗ੍ਰਹਿ ਜੋ ਰਾਸ਼ੀ ਪਰਿਵਰਤਨ ਕਰ ਰਿਹਾ ਹੈ, ਉਹ ਹੈ ਕੌਣ? ਰਾਹੂ। ਰਾਹੂ ਜੋ ਹੈ ਉਹ ਮੀਨ ਰਾਸ਼ੀ ਤੋਂ ਨਿਕਲ ਕੇ ਕੁੰਭ ਰਾਸ਼ੀ ਚ ਆ ਰਿਹਾ। ਹੁਣ ਕੁੰਭ ਰਾਸ਼ੀ ਤੁਹਾਡੀ ਆਪਣੀ ਰਾਸ਼ੀ ਹੈ, ਤਾਂ ਕੁੰਭ ਰਾਸ਼ੀ ਦੇ ਲਗਨ ਵਿੱਚ ਬੈਠਾ ਹੋਇਆ ਰਾਹੂ ਜੋ ਤੁਹਾਡੀ ਰਾਸ਼ੀ ਤੋਂ ਬਾਰ੍ਹਵੇਂ ਸਥਾਨ ਵਿੱਚ ਚੱਲ ਰਿਹਾ ਸੀ, ਤਾਂ ਉਹ ਸੌਰੀ ਦੂਸਰੇ ਸਥਾਨ ਵਿੱਚ ਚੱਲ ਰਿਹਾ ਸੀ, ਤਾਂ ਦੂਸਰੇ ਤੋਂ ਨਿਕਲ ਕੇ ਉਹ ਜਾਏਗਾ ਲਗਨ ਵਿੱਚ। ਹੁਣ ਇਹ ਧਿਆਨ ਰੱਖਣ ਵਾਲੀ ਗੱਲ ਆ ਕਿ ਜੇ ਜੋ ਰਾਹੂ ਕੇਤੂ ਹੈ ਉਹ ਉਲਟੇ ਚੱਲਦੇ ਆ, ਪੁੱਠੇ ਚੱਲਦੇ ਆ, ਤੁਹਾਨੂੰ ਇਹ ਚੀਜ਼ ਪਤਾ ਹੈ, ਹਨਾ। ਤਾਂ ਉਹ ਕੁੰਭ ਰਾਸ਼ੀ 'ਚ ਆ ਗਿਆ ਤੇ ਕੇਤੂ ਕਿੱਥੇ ਗਿਆ? ਕੇਤੂ ਗਿਆ ਸੱਤਵੇਂ ਸਥਾਨ ਵਿੱਚ। ਤੁਹਾਡੇ ਲਗਨ 'ਚ ਬੈਠੇਗਾ ਰਾਹੂ ਔਰ ਸੱਤਵੇਂ ਸਥਾਨ ਵਿੱਚ ਜਾਏਗਾ ਕੇਤੂ। ਰਾਹੂ ਦਾ ਸ਼ਨੀ ਦੇ ਘਰ 'ਚ ਆਉਣਾ ਸ਼ੁਭ ਹੈ, ਬ੍ਰਹਿਸਪਤ ਦੇ ਘਰ 'ਚ ਆਉਣਾ ਬ੍ਰਹਿਸਪਤ ਦੇ ਫਲ ਨੂੰ ਖਰਾਬ ਕਰਦਾ, ਕਿਉਂਕਿ ਬ੍ਰਹਿਸਪਤ ਸ਼ੁੱਧ ਹਵਾ ਹੈ ਤੇ ਸ਼ਨੀ ਇੱਕ ਸੌਰੀ ਰਾਹੂ ਜੋ ਹੈ ਉਹ ਹਵਾ ਨੂੰ ਖਰਾਬ ਕਰਨ ਵਾਲਾ ਧੂੰਆਂ ਹੈ। ਠੀਕ ਹੈ, ਇਹ ਲੌਜਿਕ ਹੈ, ਇਹ ਧਿਆਨ ਨਾਲ ਸੁਣੋ। ਤਾਂ ਦੂਜੀ ਗੱਲ ਇਹ ਹੈ ਕਿ ਰਾਹੂ ਲਗਨ ਵਿੱਚ ਆ ਕੇ ਤੁਹਾਨੂੰ ਤੁਹਾਡੀ ਮਰਜ਼ੀ ਨਾਲ ਜ਼ਿੰਦਗੀ ਜਿਉਣ ਦੇ ਲਈ ਕੌਨਫੀਡੈਂਸ ਦੇਣ ਵਾਲਾ ਹੈ। ਤੁਹਾਡੇ ਹੌਸਲੇ ਮੈਂ ਪਹਿਲਾਂ ਹੀ ਕਿਹਾ ਵਧਣ ਵਾਲੇ ਆ। ਤਾਂ ਕੀ ਹੋਇਆ, ਰਾਹੂ ਲਗਨ ਚ ਆਇਆ ਪਰ ਕੇਤੂ ਨੇ ਆ ਕੇ ਸੱਤਵੇਂ ਸਥਾਨ ਦੇ ਵਿੱਚ ਸੂਰਜ ਨੂੰ ਗ੍ਰਹਿਣ ਲਗਾ ਦੇਣਾ। ਰਾਹੂ ਨੇ ਕੋਈ ਗ੍ਰਹਿਣ ਨਹੀਂ ਲਾਉਣਾ, ਰਾਹੂ ਨੇ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਖਰਾਬ ਕੰਮ ਨਹੀਂ ਕਰਨਾ, ਪਰ ਹਾਂ ਤੁਹਾਡੇ ਕੌਨਫੀਡੈਂਸ ਨੂੰ ਇਸ ਤਰ੍ਹਾਂ ਵਧਾਉਣਾ ਕਿ ਚੱਕ ਦੋ ਫੱਟੇ, ਜੋ ਹੋਊ ਦੇਖੀ ਜਾਊ, ਮੈਂ ਤੇ ਆਪਣੀ ਮਰਜ਼ੀ ਕਰਨੀ ਹੈ। ਮਤਲਬ ਐਦਾਂ ਦੇ ਹਾਲਾਤ ਅਗਰ ਬੱਚਿਆਂ ਦੇ ਇੱਦਾਂ ਦੇ ਤੁਹਾਡੇ ਕੁੰਭ ਲਗਨ ਹੈ ਤਾਂ ਉਹਨਾਂ ਨੂੰ ਤੁਹਾਨੂੰ ਥੋੜ੍ਹਾ ਜਿਹਾ ਲੌਜੀਕਲੀ ਚਲਾਉਣਾ ਪੈਣਾ ਹੈ, ਨਹੀਂ ਤਾਂ ਬੱਚੇ ਕਹਿਣਾ ਮੰਨਣਾ, ਥੋੜ੍ਹਾ ਆਪਣੀ ਮਰਜ਼ੀ ਕਰਨਾ ਸ਼ੁਰੂ ਕਰ ਸਕਦੇ ਆ। ਤਾਂ ਉਹਦੇ ਲਈ ਮੈਂ ਤੁਹਾਨੂੰ ਉਪਾਅ ਜ਼ਰੂਰ ਦੱਸਣੇ ਆ ਸ਼ਨੀ ਦੇ ਰਾਹੂ ਦੇ ਲਗਨ ਵਿੱਚ। ਕੇਤੂ ਸੱਤਵੇਂ ਸਥਾਨ ਵਿੱਚ ਜੀਵਨ ਸਾਥੀ ਲਈ ਮੈਰਿਡ ਇਨਸਾਨ ਜੋ ਤੁਸੀਂ ਹੋ, ਲੇਡੀਜ਼ ਹੋ ਚਾਹੇ ਜੈਂਟਸ ਹੋ, ਤਾਂ ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖਣਾ ਇਸ ਸਾਲ ਬਹੁਤ ਜ਼ਰੂਰੀ ਰਹੇਗਾ। ਅਠਾਰਾਂ ਮਹੀਨੇ ਚੌਦਾਂ ਮਈ ਤੋਂ ਬਾਅਦ, ਚੌਦਾਂ ਮਈ ਨੂੰ ਬ੍ਰਹਿਸਪਤ ਤੇ ਅਠਾਰਾਂ ਮਈ ਨੂੰ ਰਾਹੂ ਕੇਤੂ ਚੇਂਜ ਹੋ ਰਹੇ ਆ, ਤਾਂ ਅਠਾਰਾਂ ਮਈ ਤੋਂ ਬਾਅਦ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਆਪਣੇ ਜੀਵਨ ਸਾਥੀ ਦਾ ਧਿਆਨ ਰੱਖਣਾ, ਕੋਈ ਆਪਰੇਟ ਵਗੈਰਾ ਹੋ ਸਕਦਾ, ਉਹਨਾਂ ਦੇ ਵੱਖੀਆਂ 'ਚ ਪ੍ਰੋਬਲਮ ਆ ਸਕਦੀ ਹੈ ਤੇ ਮੈਰਿਜ ਲਾਈਫ ਵਿੱਚ ਥੋੜ੍ਹੀ ਜਿਹੀ ਡਿਸਟਰਬੈਂਸ, ਚਾਹੇ ਸਿਹਤ ਦੀ ਵਜ੍ਹਾ ਨਾਲ ਹੋਵੇ ਚਾਹੇ ਕਲੇਸ਼ ਦੀ ਵਜ੍ਹਾ ਨਾਲ ਹੋਵੇ, ਹੋ ਸਕਦੀ ਹੈ, ਕਿਉਂਕਿ ਕੇਤੂ ਜੋ ਸੱਤਵੇਂ ਸਥਾਨ ਵਿੱਚ ਥੋੜ੍ਹੀ ਬਹੁਤੀ ਡਿਸਟਰਬੈਂਸ ਕਰੇਗਾ। ਉਹਦੇ ਆਪਾਂ ਤੁਹਾਨੂੰ ਉਪਾਅ ਦੱਸਾਂਗੇ ਪ੍ਰੋਗਰਾਮ ਦੇ ਅਖੀਰ ਵਿੱਚ, ਜਾਂ ਮੈਂ ਕੇਤੂ ਦੇ ਉਪਾਅ ਅਲੱਗ ਤੋਂ ਵੀ ਪਾਉਂਗੀ ਵੀਡੀਓ ਕਿ ਅਗਰ ਕੇਤੂ ਖਰਾਬ ਕਰ ਰਿਹਾ ਤਾਂ ਕਿਹੜੇ ਕਿਹੜੇ ਉਪਾਅ ਤੁਸੀਂ ਕਰਨੇ ਨੇ, ਠੀਕ ਹੈ। ਤੇ ਰਾਹੂ ਦਾ ਮੇਨ ਉਪਾਅ ਇਹ ਹੋਵੇਗਾ ਕਿ ਗਿਆਰਾਂ ਨੰਬਰ ਦੀ ਰਾਸ਼ੀ 'ਚ ਹੈ ਤਾਂ ਕਿਸੇ ਨਾ ਕਿਸੇ ਤਰ੍ਹਾਂ ਹਥਿਆਰ ਤੋਂ ਨੁਕਸਾਨ ਨਾ ਹੋਵੇ ਤਾਂ ਸੰਭਲ ਕੇ ਚੱਲੋ। ਕਿਸੇ ਦੀ ਜ਼ਮਾਨਤ ਖਮਾਨਤ ਵਿੱਚ ਨਹੀਂ ਪਾਉਂਗੇ, ਕਿਸੇ ਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰੋਗੇ। ਅਗਰ ਨਸ਼ੇ ਤੋਂ ਦੂਰ ਰਹੋਗੇ ਤਾਂ ਰਾਹੂ ਕੁੰਭ ਰਾਸ਼ੀ ਵਿੱਚ ਬੜਾ ਹੀ ਸ਼ੁਭ ਫਲ ਦਿੰਦਾ ਹੈ। ਹੁਣ ਰਾਹੂ ਲਗਨ ਵਿੱਚ ਬੈਠ ਕੇ ਪੰਜਵੀਂ ਦ੍ਰਿਸ਼ਟੀ ਨਾਲ, ਰਾਹੂ ਇੱਥੇ ਬੈਠ ਕੇ ਪੰਜਵੀਂ ਦ੍ਰਿਸ਼ਟੀ ਨਾਲ ਕਿੱਥੇ ਦੇਖੇਗਾ? ਬੁੱਧ ਦੇ ਘਰ, ਯਾਨੀ ਤਿੰਨ ਨੰਬਰ ਦੀ ਰਾਸ਼ੀ ਵਿੱਚ। ਸੱਤਵੀਂ ਦ੍ਰਿਸ਼ਟੀ ਨਾਲ ਦੇਖੇਗਾ ਸਿੰਘ ਰਾਸ਼ੀ ਤੇ ਨੌਵੀਂ ਦ੍ਰਿਸ਼ਟੀ ਨਾਲ ਦੇਖੇਗਾ ਸ਼ੁੱਕਰ ਦੇ ਘਰ ਵਿੱਚ।
ਹੁਣ ਬੁੱਧ ਤੇ ਸ਼ੁੱਕਰ ਦੋਨੋਂ ਮਿੱਤਰ ਹੀ ਆ ਰਾਹੂ ਦੇ, ਤਾਂ ਇੱਥੇ ਬੈਠ ਕੇ ਕੋਈ ਟੈਸਟ ਕਲੀਅਰ ਕਰਨਾ ਤੁਸੀਂ ਤਾਂ ਉਹਦੇ ਲਈ ਤੁਹਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪਵੇਗੀ, ਨਹੀਂ ਤਾਂ ਰਾਹੂ ਤੁਹਾਨੂੰ ਰਸਤੇ ਤੋਂ ਭਟਕਾ ਦੇਵੇਗਾ ਕਿ ਛੱਡ ਪਰੇ, ਕੋਈ ਗੱਲ ਨਹੀਂ, ਹੋ ਜਾਣਾ ਹੈ, ਠੀਕ ਹੈ। ਤੇ ਰਾਹੂ ਦੀ ਐਨਰਜੀ ਨੂੰ ਸ਼ੁਭ ਕਰਨ ਲਈ ਕੀ ਕਰਨਾ? ਬਜ਼ੁਰਗਾਂ ਦਾ ਆਸ਼ੀਰਵਾਦ ਲੈਂਦੇ ਰਹਿਣਾ ਹੈ, ਠੀਕ ਹੈ। ਤੇ ਰਾਹੂ ਤੁਹਾਡੇ ਲਈ ਵੈਸੇ ਨੁਕਸਾਨ ਨਹੀਂ ਕਰਨ ਵਾਲਾ, ਕਲੀਅਰ ਗੱਲ ਹੈ। ਗਿਆਰਾਂ ਨੰਬਰ 'ਚ ਰਾਹੂ ਜ਼ਿਆਦਾ ਨੁਕਸਾਨ ਨਹੀਂ ਕਰਦਾ, ਕੁੰਭ ਰਾਸ਼ੀ ਤੇ ਕੁੰਭ ਲਗਨ ਵਾਲਿਆਂ ਤੇ ਤੇ ਬਿਲਕੁਲ ਵੀ ਨਹੀਂ ਕਰਦਾ। ਅਗਰ ਤੁਹਾਡੇ ਚੰਦਰ ਕੁੰਭ ਰਾਸ਼ੀ ਦਾ ਏ, ਯਾਨੀ ਚੰਦਰ ਬੈਠਾ ਹੈ ਉਸ ਘਰ ਵਿੱਚ ਗਿਆਰਾਂ ਨੰਬਰ ਦੇ ਵਿੱਚ, ਚੰਦਰ ਰਾਸ਼ੀ ਤੁਹਾਡੀ ਕੁੰਭ ਹੈ, ਤਾਂ ਇਸ ਜਗ੍ਹਾ ਤੇ ਚੰਦਰ ਰਾਹੂ ਦਾ ਗ੍ਰਹਿਣ ਯੋਗ ਲੱਗ ਜਾਏਗਾ, ਤਾਂ ਉਹਦੇ ਲਈ ਤੁਸੀਂ ਮਾਂ ਦਾ ਆਸ਼ੀਰਵਾਦ ਲੈਂਦੇ ਰਹਿਣਾ ਹੈ, ਕਦੇ ਕਦੇ ਕੇਲੇ ਮੰਦਰ ਰੱਖਦੇ ਰਹਿਣਾ ਹੈ, ਤਾਂ ਚੰਦਰ ਰਾਹੂ ਪਰੇਸ਼ਾਨੀ ਨਹੀਂ ਦੇਵੇਗਾ। ਇੱਥੇ ਇੱਕ ਗੱਲ ਹੋਰ ਜੋ ਬੜੇ ਲੌਜਿਕ ਵਾਲੀ ਹੈ, ਜਿੰਨਾ ਕਾਲਾ ਰੰਗ ਓਨੀ ਕਾਮਯਾਬੀ, ਇਹ ਧਿਆਨ ਰੱਖਿਓ, ਬਹੁਤ ਜ਼ਿਆਦਾ ਅੱਛਾ ਹੋ ਜਾਏਗਾ। ਅਗਰ ਮਤਲਬ ਸ਼ਨੀ ਦਾ ਰੰਗ ਕਾਲਾ ਹੈ ਨਾ, ਤੁਸੀਂ ਜਾਣਦੇ ਹੋ, ਤੇ ਰਾਹੂ ਵੀ ਧੂੰਆਂ ਹੀ ਹੈ ਨਾ, ਤੇ ਤਾਂ ਹੀ ਮਦਦ ਕਰੇਗਾ ਨਾ ਜੇ ਅਸੀਂ ਉਹਨਾਂ ਵਰਗੇ ਹੋ ਜਾਵਾਂਗੇ। ਹੁਣ ਆਪਾਂ ਇਹ ਨਹੀਂ ਕਹਿਣਾ ਕਿ ਚਲੋ ਜੀ ਕਾਲਾ ਰੰਗ ਕਰ ਲੈਣਾ, ਪਰ ਹਾਂ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਅਗਰ ਕੋਈ ਪਰੇਸ਼ਾਨੀ ਆਵੇ ਤਾਂ ਸ਼ਨੀ ਨੂੰ ਤੁਸੀਂ ਪਾਵਰ ਦੇ ਦੇਣੀ ਹੈ, ਠੀਕ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੇਵਗੁਰੂ ਬ੍ਰਹਿਸਪਤ ਬਾਰੇ ਜੋ ਰਾਸ਼ੀ ਪਰਿਵਰਤਨ ਕਰ ਰਿਹਾ ਹੈ। ਦੇਵਗੁਰੂ ਬ੍ਰਹਿਸਪਤ ਯਾਨੀ ਗ੍ਰਹਿਾਂ ਦਾ ਦੇਵਤਾ ਗੁਰੂ ਜੋ ਹੈ ਉਹ ਤੁਹਾਡੀ ਰਾਸ਼ੀ ਤੋਂ ਜਾ ਰਿਹਾ ਹੈ ਕਿੱਥੇ? ਚੌਥੇ ਪੰਜਵੇਂ ਸਥਾਨ ਤੇ, ਠੀਕ ਹੈ। ਚੌਥੇ ਬ੍ਰਹਿਸਪਤ ਸੀ ਤਾਂ ਚੌਥੇ ਤੋਂ ਨਿਕਲ ਕੇ ਪੰਜਵੇਂ ਸਥਾਨ 'ਚ ਜਾਏਗਾ। ਪੰਜਵਾਂ ਖਾਨਾ ਸੋਚਦਾ ਹੈ। ਹੁਣ ਸਭ ਤੋਂ ਵਧੀਆ ਗੱਲ ਕੀ ਆ ਕਿ ਨੌਵੀਂ ਦ੍ਰਿਸ਼ਟੀ ਨਾਲ ਲਗਨ ਨੂੰ ਦੇਖੇਗਾ, ਤਾਂ ਬ੍ਰਹਿਸਪਤ ਜਿਸ ਜਗ੍ਹਾ ਤੇ ਦੇਖਦਾ ਬੜੀ ਵਧੀਆ ਐਨਰਜੀ ਦਿੰਦਾ ਹੈ, ਹਨਾ। ਤੇ ਪੰਜਵੇਂ ਬੈਠ ਕੇ ਨੌਵੀਂ ਦ੍ਰਿਸ਼ਟੀ ਨਾਲ, ਸੌਰੀ ਪੰਜਵੀਂ ਦ੍ਰਿਸ਼ਟੀ ਨਾਲ ਕਿਸਮਤ ਨੂੰ ਦੇਖੇਗਾ, ਨੌਵੀਂ ਦ੍ਰਿਸ਼ਟੀ ਨਾਲ ਜੋ ਹੈ ਲਗਨ ਨੂੰ ਦੇਖੇਗਾ, ਤੇ ਸੱਤਵੀਂ ਦ੍ਰਿਸ਼ਟੀ ਨਾਲ ਇਨਕਮ ਨੂੰ ਦੇਖੇਗਾ ਆਪਣੇ ਘਰ ਨੂੰ। ਇਨਕਮ ਲਈ, ਧਨ ਲਈ ਕਿਸਮਤ ਦੇ ਸਿਤਾਰੇ ਖੁੱਲਣਗੇ ਤੇ ਪੰਜਵੇਂ ਸਥਾਨ 'ਚ ਬੈਠੇਗਾ, ਸੋਚ ਅੱਛੀ ਕਰੇਗਾ, ਔਲਾਦ ਦਵੇਗਾ, ਔਲਾਦ ਦੇ ਭਵਿੱਖ ਦੀਆਂ ਚਿੰਤਾਵਾਂ ਘੱਟ ਹੋਣਗੀਆਂ। ਬ੍ਰਹਿਸਪਤ ਤੁਹਾਨੂੰ ਵਿੱਦਿਆ, ਕਿਉਂਕਿ ਬੁੱਧ ਦੇ ਘਰ 'ਚ ਜਾ ਰਿਹਾ, ਤਾਂ ਵਿੱਦਿਆ ਲਈ, ਪੜ੍ਹਾਈ ਲਈ ਬੜੀ ਬਲੈਸਿੰਗ ਦੇਣ ਵਾਲਾ ਪੰਜਵੇਂ ਸਥਾਨ ਵਿੱਚ ਬੈਠਾ ਹੋਇਆ ਬ੍ਰਹਿਸਪਤ। ਅਗਰ ਬੱਚਾ ਨਹੀਂ ਹੈ ਤਾਂ ਬੱਚਾ ਹੋ ਜਾਏਗਾ, ਅਗਰ ਔਲਾਦ ਦੀ ਸੈਟਿੰਗ ਨੂੰ ਲੈ ਕੇ ਟੈਨਸ਼ਨ ਹੈ ਤਾਂ ਉਹ ਹੋ ਜਾਏਗੀ, ਅਗਰ ਔਲਾਦ ਦੇ ਪ੍ਰਤੀ ਕੋਈ ਚਿੰਤਾਵਾਂ ਵਧੀਆਂ ਨੇ ਤਾਂ ਉਹ ਹੋ ਜਾਣਗੀਆਂ। ਕੋਈ ਨੁਕਸਾਨ ਨਹੀਂ ਹੈ ਜੇ ਇੱਥੇ ਬੈਠਾ ਬ੍ਰਹਿਸਪਤ ਲਗਨ ਨੂੰ ਦੇਖੇਗਾ। ਅਗਰ ਤੁਹਾਡੇ ਲਗਨ ਵਿੱਚ ਚੰਦਰ ਹੈ, ਚੰਦਰ ਰਾਹੂ ਦਾ ਯੋਗ ਬਣਿਆ ਹੈ, ਤਾਂ ਬ੍ਰਹਿਸਪਤ ਨੇ ਉਸ ਤੇ ਦ੍ਰਿਸ਼ਟੀ ਪੈ ਕੇ ਗੱਜ ਕੇਸਰੀ ਯੋਗ ਵੀ ਬਣਾ ਦੇਣਾ। ਗੱਲ ਇਹ ਆ ਕਿ ਅਸੀਂ ਇਸ ਦਾ ਫਾਇਦਾ ਕਿਵੇਂ ਲੈਣਾ ਹੈ, ਤੁਸੀਂ ਸਮੇਂ-ਸਮੇਂ ਤੇ ਉਪਾਅ ਕਰਦੇ ਰਹਿਣਾ ਤੇ ਤੁਹਾਨੂੰ ਰਿਲੈਕਸ ਮਿਲਦੀ ਰਹਿਣੀ ਹੈ, ਠੀਕ ਹੈ। ਇਹ ਸੀ ਕੁੰਭ ਲਗਨ ਦੇ ਲਈ ਜਿਹੜੇ ਚਾਰ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਹੇ ਆ, ਉਹਨਾਂ ਦਾ ਕਿਵੇਂ ਆਪਾਂ ਸਹੀ ਕਰਨਾ ਉਹਨਾਂ ਨੂੰ ਤੇ ਉਹਨਾਂ ਦਾ ਕੀ ਕੀ ਪ੍ਰਭਾਵ ਪੈਣ ਵਾਲਾ ਹੈ। ਤੇ ਹੁਣ ਮੇਨ ਗੱਲ, ਕੁੰਭ ਲਗਨ ਤੇ ਕੁੰਭ ਰਾਸ਼ੀ ਵਾਲਿਆਂ ਦੇ ਮਿੱਤਰ ਗ੍ਰਹਿ ਕਿਹੜੇ ਆ? ਕੁੰਭ ਦਾ ਸ਼ਨੀ ਮਾਲਕ ਹੈ, ਤੁਹਾਨੂੰ ਪਤਾ ਹੀ ਹੈ। ਸ਼ਨੀ ਦਾ ਮਿੱਤਰ ਕੌਣ ਹੈ? ਬੁੱਧ। ਤੇ ਬੁੱਧ ਦਾ ਮਿੱਤਰ ਕੌਣ ਹੈ? ਸ਼ੁੱਕਰ। ਤੇ ਸ਼ੁੱਕਰ ਦਾ ਮਿੱਤਰ ਕੌਣ ਹੈ? ਰਾਹੂ। ਯਾਨੀ ਇਹ ਚਾਰੇ ਗ੍ਰਹਿ ਜੋ ਨੇ ਰਾਤ ਦੇ ਗ੍ਰਹਿ ਆ ਸ਼ਨੀ, ਤੇ ਇਸ ਦਾ ਮਾਲਕ ਜੋ ਹੈ ਉਹਦੇ ਮਿੱਤਰ ਗ੍ਰਹਿਾਂ ਦੇ ਨਾਲ ਰਾਹੂ ਵੀ ਇਸ ਦਾ ਮਿੱਤਰ ਹੀ ਹੈ, ਤਾਂ ਇਸ ਕਰਕੇ ਕੋਈ ਨੁਕਸਾਨ ਨਹੀਂ ਕਰੇਗਾ। ਖਾਸ ਤੌਰ ਤੇ ਮੇਨ ਜੋ ਤੁਹਾਨੂੰ ਸਲਾਹ ਇਹ ਆ ਕਿ ਸ਼ਨੀ ਦੇ ਟਾਈਮ ਤੇ ਕੀਤੀ ਗਈ ਸਲਾਹ ਤੇ ਕੀਤੇ ਗਏ ਕੰਮ ਤੁਹਾਨੂੰ ਸਕਸੈਸ ਜ਼ਿਆਦਾ ਦੇਣਗੇ ਕੁੰਭ ਲਗਨ ਤੇ ਕੁੰਭ ਰਾਸ਼ੀ ਵਾਲਿਆਂ ਨੂੰ, ਜਦੋਂ ਰਾਹੂ ਲਗਨ ਵਿੱਚ ਬੈਠ ਜਾਏਗਾ। ਬੁੱਧ ਦਾ ਸ਼ਾਮ ਸ਼ਾਮ ਤੋਂ ਟਾਈਮ ਸ਼ੁਰੂ ਹੋ ਜਾਂਦਾ, ਦੁਪਹਿਰ ਤੋਂ ਬਾਅਦ ਜਦੋਂ ਸੂਰਜ ਢਲਣਾ ਸ਼ੁਰੂ ਹੋ ਜਾਂਦਾ, ਸ਼ੁੱਕਰ ਦਾ ਵਕਤ ਸ਼ੁਰੂ ਹੋ ਜਾਂਦਾ। ਫਿਰ ਸ਼ਾਮ ਚਾਰ ਤੋਂ ਛੇ ਬੁੱਧ ਦਾ ਵਕਤ ਸ਼ੁਰੂ ਹੁੰਦਾ, ਛੇ ਤੋਂ ਜੋ ਆਪਾਂ ਕਹਿ ਦਈਏ ਅੱਠ ਵਜੇ ਦਾ ਟਾਈਮ ਜੋ ਹੈ ਰਾਹੂ ਦਾ ਮੰਨਿਆ ਗਿਆ, ਅਤੇ ਅੱਠ ਵਜੇ ਤੋਂ ਬਾਅਦ ਘੁੱਪ ਹਨੇਰੇ ਦਾ ਟਾਈਮ ਸ਼ਨੀ ਦਾ ਹੈ। ਹਰ ਗ੍ਰਹਿ ਨੂੰ ਆਪਣਾ ਟਾਈਮ ਦਿੱਤਾ ਗਿਆ ਹੈ। ਤਾਂ ਦੁਪਹਿਰ ਤੋਂ ਬਾਅਦ ਅਗਰ ਤੁਸੀਂ ਪੈਸਾ ਆਉਂਦਾ ਹੈ ਜਾਂ ਤਾਂ ਸਕਸੈਸ ਹੁੰਦੀ ਹੈ, ਜਾਂ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਸਵੇਰੇ ਕੋਈ ਕੰਮ ਹੀ ਨਹੀਂ ਹੁੰਦਾ, ਜਿਹੜਾ ਵੀ ਕੰਮ ਹੁੰਦਾ ਸਾਡਾ ਦੁਪਹਿਰ ਤੋਂ ਬਾਅਦ ਹੀ ਹੁੰਦਾ, ਤਾਂ ਉਹਦਾ ਮਤਲਬ ਕੀ ਹੈ ਕਿ ਉਹਨਾਂ ਦੇ ਲਗਨ ਦੇ ਜੋ ਪਾਵਰ ਹੈ ਉਹ ਸ਼ਨੀ ਦੇ ਹੱਥ 'ਚ ਹੈ ਜਾਂ ਬੁੱਧ ਦੇ ਹੱਥ 'ਚ ਹੈ ਜਾਂ ਸ਼ੁੱਕਰ ਦੇ ਹੱਥ 'ਚ ਹੈ ਜਾਂ ਰਾਹੂ ਦੇ ਹੱਥ 'ਚ ਹੈ, ਹੈ ਨਾ। ਤਾਂ ਇਸ ਤਰ੍ਹਾਂ ਹੁੰਦਾ ਆ ਇਹਨਾਂ ਦੇ ਗ੍ਰਹਿਾਂ ਦੇ ਆਪਣੇ ਆਪਣੇ ਕੰਮ, ਠੀਕ। ਅਤੇ ਦੂਸਰੀ ਗੱਲ, ਹੁਣ ਵਿਦਿਆਰਥੀਆਂ ਲਈ ਆਪਾਂ ਤੁਹਾਨੂੰ ਦੱਸਿਆ ਕਿ ਇਹ ਸਾਲ ਬਹੁਤ ਅੱਛਾ ਜਾਣ ਵਾਲਾ, ਕਿਉਂਕਿ ਬ੍ਰਹਿਸਪਤ ਪੰਜਵੀਂ ਆਏਗਾ। ਬ੍ਰਹਿਸਪਤ ਦੇ ਉਪਾਅ ਕੀ ਕਰਨਾ? ਪੀਲੇ ਫੁੱਲ ਧਾਰਮਿਕ ਸਥਾਨ ਤੇ ਤੇ ਬਜ਼ੁਰਗਾਂ ਦਾ ਆਸ਼ੀਰਵਾਦ। ਬਿਜ਼ਨਸ ਕੰਮ ਕਰਨ ਵਾਲਿਆਂ ਦੇ ਲਈ ਨੌਵੀਂ ਦ੍ਰਿਸ਼ਟੀ ਨਾਲ ਬ੍ਰਹਿਸਪਤ ਲਗਨ ਚ, ਰਾਹੂ ਲਗਨ ਚ ਆ ਰਿਹਾ, ਤਾਂ ਹਰ ਤਰ੍ਹਾਂ ਨਾਲ ਆਪਣੀ ਮਰਜ਼ੀ ਨਾਲ, ਆਪਣੀ ਖੁੱਲ੍ਹ ਨਾਲ, ਆਪਣੇ ਕੌਨਫੀਡੈਂਸ ਨਾਲ ਰਾਹੂ ਬਣ ਕੇ, ਮਤਲਬ ਹਾਥੀ ਬਣ ਕੇ ਕੰਮ ਕਰੋਗੇ, ਦੂਜਿਆਂ ਦੀ ਪਰਵਾਹ ਨਹੀਂ ਕਰੋਗੇ, ਤਾਂ ਇਹ ਸਾਲ ਕਾਫੀ ਕੁਛ ਦੇ ਜਾਏਗਾ ਤੁਹਾਨੂੰ, ਠੀਕ। ਅਤੇ ਅਗਰ ਕਰੀਏ ਆਪਾਂ ਨੌਕਰੀ ਦੀ ਗੱਲ, ਤਾਂ ਨੌਕਰੀ ਕਰਨ ਵਾਲਿਆਂ ਨੂੰ ਥੋੜ੍ਹਾ ਸੰਭਲ ਕੇ ਚੱਲਣਾ ਚਾਹੀਦਾ। ਸੱਤਵੇਂ ਖਾਨੇ ਵਿੱਚ ਕੇਤੂ ਸੂਰਜ ਨੂੰ ਗ੍ਰਹਿਣ ਲਗਾ ਰਿਹਾ, ਤਾਂ ਵਾਰ-ਵਾਰ ਟਰਾਂਸਫਰ ਹੋਣਾ, ਜੋ ਨੌਕਰੀ ਕਰਦੇ ਹੋ ਤੁਸੀਂ ਉਹ 'ਚ ਥੋੜ੍ਹੀ ਖੱਜਲ ਖੁਆਰੀ ਹੋਣਾ, ਕੋਈ ਐਲੀਗੇਸ਼ਨ ਤੋਹਮਤ ਲੱਗਣਾ, ਤਾਂ ਇਹ ਵੀ ਲੱਗ ਸਕਦੀ ਆ, ਠੀਕ ਹੈ। ਤਾਂ ਇਸ ਤਰ੍ਹਾਂ ਕੇਤੂ ਦੇ ਗ੍ਰਹਿਣ ਤੋਂ ਸੂਰਜ ਨੂੰ ਜੋ ਲੱਗ ਰਿਹਾ, ਤਾਂ ਤੁਸੀਂ ਬਚ ਕੇ ਰਹਿਣਾ। ਹਾਂ, ਜੀਵਨ ਸਾਥੀ ਦੇ ਉਲਝੇਵੇਂ ਨਾ ਪੈਣ, ਉਸ ਦੇ ਲਈ ਕਦੇ-ਕਦੇ ਕੇਤੂ ਦੇ ਉਪਾਅ ਕਰਦੇ ਰਹਿਣਾ, ਕੁੱਤੇ ਨੂੰ ਰੋਟੀ ਪਾਉਂਦੇ ਰਹਿਣਾ, ਜੌਂ ਦੁੱਧ ਜਲ ਪ੍ਰਵਾਹ ਕਰਦੇ ਰਹਿਣਾ, ਠੀਕ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਰਾਸ਼ੀ ਵਾਲਿਆਂ ਦੇ ਲਈ, ਕੁੰਭ ਰਾਸ਼ੀ ਅਤੇ ਕੁੰਭ ਲਗਨ ਵਾਲਿਆਂ ਦੇ ਲਈ ਜੋ ਸ਼ੁਭ ਰਤਨ ਹੈ, ਸ਼ੁਭ ਰਤਨ ਜੋ ਹੈ ਉਹ ਕਿਹੜਾ ਹੈ? ਤਾਂ ਕੁੰਭ ਲਗਨ ਤੇ ਕੁੰਭ ਰਾਸ਼ੀ ਵਾਲਿਆਂ ਦੇ ਲਈ ਸ਼ੁਭ ਰਤਨ ਰਹੇਗਾ ਜੀ। ਤਕਰੀਬਨ ਦੇਖਿਆ ਜਾਵੇ ਤਾਂ ਪੁਖਰਾਜ ਜੋ ਹੈ ਬ੍ਰਹਿਸਪਤ ਇਨਕਮ ਦਾ ਮਾਲਕ ਹੈ, ਤੇ ਇਨਕਮ ਦੇ ਲਈ ਪੁਖਰਾਜ ਪਾ ਸਕਦੇ ਹੋ ਤੁਸੀਂ, ਪੜ੍ਹਾਈ ਦੇ ਲਈ ਪੰਨਾ ਪਾ ਸਕਦੇ ਹੋ ਤੁਸੀਂ। ਅਗਰ ਵਿਦੇਸ਼ ਯਾਤਰਾ ਕਰਨੀ ਹੈ, ਕਿਸਮਤ ਚਮਕਾਉਣੀ ਹੈ, ਤਾਂ ਤੁਸੀਂ ਇੱਕ ਓਪਲ ਸਟੋਨ ਪਾ ਸਕਦੇ ਹੋ ਫਸਟ ਫਿੰਗਰ ਵਿੱਚ, ਚਾਂਦੀ ਵਿੱਚ ਸਵਾ ਗਿਆਰਾਂ ਜਾਂ ਸਵਾ ਬਾਰਾਂ ਰੱਤੀ ਦਾ, ਓਕੇ ਆ। ਇਹ ਪਾਉਣ ਦੇ ਨਾਲ ਕਾਫੀ ਅੱਛੇ ਰਿਜ਼ਲਟ ਤੁਹਾਨੂੰ ਮਿਲਣਗੇ। ਸਭ ਤੋਂ ਜ਼ਰੂਰੀ ਉਪਾਅ ਕੁੰਭ ਰਾਸ਼ੀ ਤੇ ਕੁੰਭ ਲਗਨ ਵਾਲਿਆਂ ਦਾ ਇਹ ਆ ਕਿ ਆਪਣੇ ਆਪਣਾ ਜਿੱਦਾਂ ਆਪਾਂ ਕਹਿੰਦੇ ਹਾਂ ਨਾ ਆਪਣੇ ਖਾਨਦਾਨ ਨੂੰ, ਗਿਆਰ੍ਹਵਾਂ ਖਾਨਾ ਰਿਮੋਟ ਕੰਟਰੋਲ ਦਾ ਨਾ, ਮੈਂ ਕਿਹਾ ਆਪਣੇ ਦਮ 'ਤੇ ਇਨਸਾਨ ਬਣਦਾ ਏ। ਕੁੰਭ ਲਗਨ ਵਾਲਿਆਂ ਦੀ ਇੱਕ ਨੇਚਰ 'ਚ ਹੁੰਦਾ ਏ ਕਿ ਮੈਂ ਆਪ ਹੀ ਕਰਨਾ ਏ, ਮੈਂ ਕਰ ਲੈਣਾ ਏ, ਮੈਂ ਹੋ ਜਾਣਾ। ਦੂਜੇ ਵਾਲੇ ਪਾਸੇ ਕੋਈ ਘੱਟ ਹੀ ਦੇਖਦਾ ਕਿ ਕਿਸੇ ਤੋਂ ਉਮੀਦ ਘੱਟ ਹੀ ਰੱਖਦੇ ਆ, ਪਰ ਦੂਜਿਆਂ ਦੇ ਲਈ ਆਪਣੇ ਆਪ ਨੂੰ ਮਤਲਬ ਦੂਜਿਆਂ ਨੂੰ ਅਪ ਅਪਰਿਤ ਕਰ ਦਿੰਦੇ ਆ। ਕੀ ਕਹਿ ਦਿੰਦੇ ਆਪਾਂ ਕਿ ਦੂਜਿਆਂ ਦੀ ਸੇਵਾ 'ਚ ਲੱਗੇ ਰਹਿੰਦੇ ਆ, ਆਪਣਾ ਆਪ ਉਹਨਾਂ 'ਤੇ ਲੁਟਾ ਦਿੰਦੇ ਆ, ਪਰ ਦੂਜੇ ਤੋਂ ਹੈਲਪ ਲੈਣ ਲੱਗੀ ਬੜਾ ਮਨ ਥੋੜ੍ਹਾ ਜਿਹਾ ਇਹਨਾਂ ਨੂੰ ਹੁੰਦਾ ਹੈ ਕਿ ਨਹੀਂ, ਆਪਣੀ ਆਪ ਹੀ ਕਰ ਲਈਏ ਤਾਂ ਚੰਗੀ ਗੱਲ ਹੈ, ਮਤਲਬ ਥੋੜ੍ਹਾ ਸੰਕੋਚ ਕਰਦੇ ਆ, ਤੁਸੀਂ ਸਮਝ ਹੀ ਗਏ ਹੋ, ਹੈ ਨਾ।
ਤੇ ਕਾਫੀ ਪੈਸੇ ਦਾ ਨੁਕਸਾਨ ਹੋਇਆ ਇਸ ਸਾਲ ਤੁਹਾਡਾ ਅਠਾਰਾਂ ਮਹੀਨੇ ਮਈ ਤੱਕ ਹਜੇ ਥੋੜ੍ਹਾ ਜਿਹਾ ਬਚ ਕੇ ਹੀ ਰਹਿਣਾ ਤੁਸੀਂ, ਪੈਸੇ ਦੇ ਨੁਕਸਾਨ ਤੋਂ ਲੈਣ ਦੇਣ ਧਿਆਨ ਨਾਲ ਕਰਨਾ ਹੈ। ਤੇ ਰਾਹੂ ਦੂਸਰੇ ਤੁਹਾਡੇ ਸਹੁਰੇ ਪਰਿਵਾਰ 'ਚ ਪਰੇਸ਼ਾਨੀਆਂ ਵੀ ਦਿੱਤੀਆਂ, ਪਰ ਹੁਣ ਜੋ ਰਾਹੂ ਲਗਨ 'ਚ ਆਏਗਾ, ਕੇਤੂ ਚੌਥੇ ਆਏਗਾ, ਤਾਂ ਕੋਈ ਕਿਸੇ ਤਰ੍ਹਾਂ ਦੀ ਸੱਟ ਚੋਟ ਨਹੀਂ ਦੇਗਾ ਇੱਥੇ ਬੈਠ ਕੇ ਵੈਸੇ ਇਹ। ਤੇ ਸ਼ਨੀ ਵੀ ਜੋ ਹੈ ਉਹ ਉਸਦਾ ਰਾਸ਼ੀ ਪਰਿਵਰਤਨ ਵੀ ਦੂਸਰੇ ਸਥਾਨ ਵਿੱਚ ਧਨ ਕੰਮਕਾਰ ਬਿਜ਼ਨਸ ਲਈ ਭਾਵੇਂ ਸਲੋ ਚੱਲੇ, ਪਰ ਦੇ ਕਾਫੀ ਕੁਛ ਜਾਏਗਾ, ਕਾਫੀ ਕੁਛ ਦੇ ਜਾਏਗਾ। ਦੂਸਰੀ ਗੱਲ, ਮੇਨ ਗੱਲ ਜਿਹੜੀ ਮੰਨਣ ਵਾਲੀ ਇਹ ਹੈ ਕਿ ਤੁਹਾਡਾ ਕੁੰਭ ਲਗਨ ਹੈ ਨਾ, ਤਾਂ ਆਪਣੇ ਲਗਨ ਦੇ ਮਾਲਕ ਨੂੰ, ਆਪਣੇ ਧਨ ਸਥਾਨ ਦੇ ਮਾਲਕ ਨੂੰ, ਆਪਣੇ ਸੁੱਖ ਸਥਾਨ ਦੇ ਮਾਲਕ ਨੂੰ ਪਾਵਰ ਦਿਓ, ਆਪਣੀ ਸੋਚ ਨੂੰ ਪਾਵਰ ਦਿਓ, ਤਾਂ ਸਮਝੋ ਤੁਹਾਨੂੰ ਇੰਟਿਊਸ਼ਨ ਕੁਦਰਤੀ ਤੌਰ ਤੇ ਹੋਣੀ ਸ਼ੁਰੂ ਹੋ ਜਾਏਗੀ ਤੇ ਗ੍ਰਹਿਾਂ ਦਾ ਸ਼ੁਭ ਫਲ ਮਿਲੇਗਾ। ਤਾਂ ਪੰਨਾ ਪਾ ਕੇ ਕੀ ਹੁੰਦਾ ਹੈ, ਸਾਡੀ ਸੋਚ ਜੋ ਹੈ ਉਹ ਸ਼ੁਭ ਹੋ ਜਾਂਦੀ ਹੈ ਵੀ ਹਰ ਤਰ੍ਹਾਂ ਨਾਲ ਅਸੀਂ ਕਿਸ ਤਰ੍ਹਾਂ ਸਕਸੈਸ ਪਾਉਣੀ ਹੈ। ਤਾਂ ਕਹਿ ਸਕਦੇ ਹਾਂ ਆਪਾਂ ਵਿਦਿਆਰਥੀਆਂ ਲਈ ਵੀ ਚੰਗਾ ਹੈ ਵੀਹ ਸੌ ਪੱਚੀ। ਔਰ ਹੁਣ ਗੱਲ ਕਰਦੇ ਹਾਂ ਆਪਾਂ ਨੰਬਰਸ ਦੀ, ਤਾਂ ਨੰਬਰ ਜੋ ਹੈ ਨੌ ਨੰਬਰ ਬਣਦਾ, ਤਾਂ ਗਿਆਰਾਂ ਨੰਬਰ ਰਾਸ਼ੀ ਹੈ ਤੁਹਾਡੀ, ਹੈ ਨਾ। ਤਾਂ ਗਿਆਰਾਂ ਨੰਬਰ ਰਾਸ਼ੀ ਦਾ ਮਾਲਕ ਹੈ ਸ਼ਨੀ, ਤਾਂ ਸ਼ਨੀ ਦੀ ਮੰਗਲ ਨਾਲ ਬਣਦੀ ਕੋਈ ਨਹੀਂ, ਜਿੱਦਾਂ ਆਪਾਂ ਮਕਰ ਰਾਸ਼ੀ 'ਚ ਦੱਸਿਆ ਸੀ। ਪਰ ਇਹਦਾ ਵਹਿਮ ਨਹੀਂ ਕਰਨਾ ਕੋਈ ਵੀ, ਤਾਂ ਤੁਸੀਂ ਸ਼ਨੀ ਨੂੰ ਹੀ ਚਲਾਉਣਾ ਏ। ਤਾਂ ਜਦੋਂ ਸ਼ਨੀ ਰਾਸ਼ੀ ਪਰਿਵਰਤਨ ਕਰ ਜਾਵੇ ਤਾਂ ਦੁੱਧ ਮੱਥੇ ਤੇ ਲਾਉਂਦੇ ਰਹਿਣਾ ਤੁਸੀਂ, ਤੇ ਕਦੇ ਕਦੇ ਦੁੱਧ ਦਾ ਪੈਕਟ ਧਾਰਮਿਕ ਸਥਾਨ ਤੇ ਰੱਖਦੇ ਰਹਿਣਾ ਹੈ। ਤੇ ਮੰਗਲ ਦੀ ਐਨਰਜੀ ਅਗਰ ਲੱਗੇ ਗੁੱਸਾ ਬਹੁਤ ਜ਼ਿਆਦਾ ਆ ਰਿਹਾ ਏ, ਤਾਂ ਜਿੱਦਾਂ ਦੁੱਧ ਮੱਥੇ ਤੇ ਲਾ ਕੇ ਚਾਂਦੀ ਦਾ ਚੌਰਸ ਟੁਕੜਾ ਚਾਰ ਗ੍ਰਾਮ ਦਾ ਤੁਸੀਂ ਆਪਣੇ ਕੋਲ ਰੱਖ ਲੈਣਾ। ਅਗਰ ਲੱਗੇ ਤੁਹਾਡੇ ਬੱਚੇ ਕੁਛ ਜਿੱਦੀ ਬਣ ਰਿਹਾ ਏ ਜਾਂ ਉਹਨੂੰ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਏ ਜਾਂ ਕੰਮਕਾਰ ਵਿੱਚ ਵਾਰ-ਵਾਰ ਅੜਚਣ ਪੈ ਰਹੀ ਹੈ, ਤਾਂ ਉਸ ਕ੍ਰੋਸ ਸਾਈਨ ਮੰਗਲ ਦਾ ਹੁੰਦਾ ਹੈ। ਚੰਦਰ ਦੀ ਸਪੋਰਟ ਮਿਲ ਜੇਗੀ ਉਸਨੂੰ, ਠੀਕ ਹੈ। ਬੁੱਧ ਦੀ ਵਿੱਚ ਮੋਰੀ ਕਢਾ ਲਿਓ, ਕਿਉਂਕਿ ਬੁੱਧ ਕੀ ਹੈ, ਉਹਦਾ ਤੁਹਾਡਾ ਮਿੱਤਰ ਹੈ, ਸੋਚ ਸਥਾਨ ਦਾ ਮਾਲਕ ਹੈ। ਤੇ ਧਾਗਾ ਪਾ ਲੈਣਾ ਤੁਸੀਂ ਸ਼ੁੱਕਰ ਦਾ, ਤਾਂ ਇਹਦੇ ਨਾਲ ਤੁਹਾਨੂੰ ਐਨਰਜੀ ਸ਼ੁਭ ਮਿਲ ਜਾਣੀ ਹੈ, ਠੀਕ ਹੈ। ਤਾਂ ਇਹ ਵੀਹ ਸੌ ਪੱਚੀ ਕਾਫੀ ਕੁਝ ਲੈ ਕੇ ਆ ਰਿਹਾ ਕੁੰਭ ਰਾਸ਼ੀ ਵਾਲਿਆਂ ਲਈ, ਬਹੁਤ ਅੱਛਾ ਹੋ ਰਿਹਾ। ਹਾਂ, ਇਹ ਨਹੀਂ ਹੈ ਹੁਣ ਕਿਸੇ ਦੇ ਮੈਂ ਹੈਡਲਾਈਨ ਦੇਖੀ ਤਾਂ ਕਿਸੇ ਨੇ ਲਿਖਿਆ ਸੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਤਾਂ ਇੰਨੇ ਸਾਲਾਂ ਬਾਅਦ ਯੋਗ ਬਣ ਰਿਹਾ ਕਿ ਬਹੁਤ ਕੁਝ ਹੋ ਜਾਏਗਾ। ਨਹੀਂ, ਦੇਖੋ ਇਹ ਤੇ ਤੁਹਾਨੂੰ ਮਿਹਨਤ ਕਰਨੀ ਪਏਗੀ, ਆਪਣੇ ਸਿਤਾਰਿਆਂ ਨੂੰ ਸਮਝਣਾ ਪਏਗਾ, ਵਕਤ ਅਨੁਸਾਰ ਚੱਲਣਾ ਪਏਗਾ। ਤੇ ਕਿਸਮਤ ਦੇ ਸਿਤਾਰੇ ਤੇ ਚਲੋ ਹਮੇਸ਼ਾ ਸਾਥ ਦਿੰਦੇ ਆ, ਪਰ ਕੋਸ਼ਿਸ਼ ਕਰਨੀ ਹੈ ਤੁਸੀਂ ਹਰ ਵਕਤ ਕਿੱਦਾਂ ਦਾ ਵੀ ਹੈ ਆਪਣੇ ਸਿਤਾਰਿਆਂ ਨੂੰ ਸਮਝ ਕੇ ਖੁਸ਼ ਰਹਿਣਾ ਹੈ, ਖੁਸ਼ ਰਹਿਣਾ ਹੈ। ਕੰਮਾਂ ਕਾਰਾਂ ਦੀ ਰਫ਼ਤਾਰ ਤੇਜ਼ ਚੱਲ ਰਹੀ ਹੈ, ਹੌਲੀ ਚੱਲ ਰਹੀ ਹੈ, ਮਾਇਨੇ ਨਹੀਂ ਰੱਖਦੀ। ਗੱਲ ਇਹ ਆ ਕਿ ਅਸੀਂ ਉਸ ਕੰਮ ਨੂੰ ਬੋਝ ਨਹੀਂ, ਆਪਣਾ ਕਰਮ ਸਮਝ ਕੇ ਆਪਣੀ ਜ਼ਿੰਦਗੀ ਦੀ ਚਾਲ ਦੇ ਨਾਲ ਨਾਲ ਚਲਾਉਣਾ ਜ਼ਰੂਰ ਹੈ, ਪਰ ਜਿਉਣਾ ਜ਼ਰੂਰੀ ਹੈ। ਤੇ ਠੀਕ ਹੈ, ਤਾਂ ਉਹਦੇ ਨਾਲ ਤੁਹਾਡਾ ਸਭ ਕੁਝ ਸਹੀ ਰਹੇਗਾ। ਚਲੋ ਕੁੰਭ ਲਗਨ ਤੇ ਕੁੰਭ ਰਾਸ਼ੀ ਵਾਲਿਆਂ ਲਈ ਇਹ ਸਾਲ ਬਹੁਤ ਹੀ ਸ਼ੁਭ ਜਾਵੇ, ਬਹੁਤ ਸ਼ੁਭ ਜਾਵੇ। ਤੇ ਹਾਂ, ਸ਼ਾਦੀ ਵਾਲਿਆਂ ਦਾ ਰਹਿ ਗਿਆ ਤੇ ਲੋਕਾਂ ਨੇ ਕਹਿਣਾ ਜਿਨ੍ਹਾਂ ਦਾ ਵਿਆਹ ਨਹੀਂ ਹੋਇਆ ਕੁੰਭ ਲਗਨ ਵਾਲਿਆਂ ਦਾ, ਉਹਨਾਂ ਦਾ ਦੱਸਿਆ ਨਹੀਂ। ਚਲੋ ਬ੍ਰਹਿਸਪਤ ਤੁਹਾਡੀ ਰਾਸ਼ੀ ਤੋਂ ਪੰਜਵੇਂ ਸਥਾਨ ਵਿੱਚ ਜਾ ਰਿਹਾ ਤਾਂ ਨੌਵੀਂ ਦ੍ਰਿਸ਼ਟੀ ਨਾਲ ਲਗਨ ਨੂੰ ਦੇਖੇਗਾ। ਧਿਆਨ ਰੱਖੋ, ਬ੍ਰਹਿਸਪਤ ਜਿੱਥੇ ਦੇਖਦਾ ਸ਼ੁਭ ਕੰਮ ਕਰਾਉਂਦਾ ਹੈ।
ਜਿੱਥੇ ਬੈਠਦਾ ਓਨੇ ਸ਼ੁਭ ਕੰਮ ਨਹੀਂ ਕਰਦਾ, ਹੈ ਨਾ, ਉਸ ਮੁਤਾਬਕ ਕਰਦਾ ਕਿ ਜਿਸ ਰਾਸ਼ੀ 'ਚ ਬੈਠਾ। ਤਿੰਨ ਨੰਬਰ 'ਚ ਬੈਠਾ ਤਾਂ ਬੁੱਧ ਦੇ ਘਰ 'ਚ ਬੈਠਾ, ਤਾਂ ਬੁੱਧ ਦਿਮਾਗ ਹੈ, ਤਾਂ ਦਿਮਾਗ ਚਲਾਉਣ ਲਈ ਤਾਂ ਕੰਮ ਕਰੇਗਾ, ਪਰ ਜਿਸ ਜਗ੍ਹਾ ਤੇ ਬੈਠੇਗਾ ਉੱਥੇ ਬਲੈਸਡ ਕਰੇਗਾ, ਬਲੈਸਿੰਗ ਦੇਵੇਗਾ। ਤਾਂ ਇੱਥੇ ਬੈਠ ਕੇ ਮੈਂ ਦੱਸਿਆ ਸੀ ਨੌਵੀਂ ਦ੍ਰਿਸ਼- ਪੰਜਵੀਂ ਦ੍ਰਿਸ਼ਟੀ ਨਾਲ ਨੌਵੇਂ ਖਾਨੇ ਨੂੰ ਦੇਖ ਰਿਹਾ ਤੇ ਨੌਵੀਂ ਦ੍ਰਿਸ਼ਟੀ ਨਾਲ ਲਗਨ ਨੂੰ ਦੇਖ ਰਿਹਾ, ਹੈ ਨਾ। ਤਾਂ ਲਗਨ ਨੂੰ ਜਦੋਂ ਦੇਖਦਾ ਹੈ ਤਾਂ ਲਗਨ ਖੋਲ੍ਹ ਦਿੰਦਾ ਹੈ। ਤਾਂ ਇਸ ਕਰਕੇ ਕੁੰਭ ਲਗਨ ਵਾਲਿਆਂ ਦੇ ਵੀ ਲਗਨ ਖੁੱਲ੍ਹ ਜਾਣਗੇ। ਪਰ ਰਾਹੂ ਲਗਨ 'ਚ ਤੇ ਕੇਤੂ ਸੱਤਵੇਂ ਸਥਾਨ ਵਿੱਚ ਆ ਰਿਹਾ ਹੈ, ਕੇਤੂ ਸੱਤਵਾਂ ਸਥਾਨ ਪਤਨੀ ਦਾ ਏ, ਤਾਂ ਥੋੜ੍ਹਾ ਬਚ ਕੇ, ਧੋਖੇ ਤੋਂ ਬਚ ਕੇ, ਬਹੁਤ ਜਾਂਚ ਪਰਖ ਕੇ, ਮੈਂ ਨਹੀਂ ਕਹਿੰਦੀ ਟੇਵਾ ਮਿਲਾ ਕੇ, ਨੋ, ਉਹ ਤੁਹਾਡੀ ਮਰਜ਼ੀ ਹੈ, ਪਰ ਜਾਂਚ ਪਰਖ ਕੇ ਸਹਿਜਤਾ ਨਾਲ ਹਰ ਰਿਸ਼ਤੇ ਵਿੱਚ ਆਉਣਾ ਹੈ, ਠੀਕ ਹੈ। ਚਲੋ ਸਮਾਂ ਇਜਾਜ਼ਤ ਦਾ, ਇਹ ਆਉਣ ਵਾਲਾ ਸਾਲ, ਇਹ ਵੀਹ ਸੌ ਪੱਚੀ ਜੋ ਚੱਲ ਹੀ ਪਿਆ ਹੁਣ, ਤੁਹਾਡੇ ਲਈ ਬਹੁਤ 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 ਸ਼ੁਭ ਜਾਵੇ। ਤੁਸੀਂ ਬਹੁਤ ਖੁਸ਼ ਰਹੋ। ਜੋ ਵੀ ਚੀਜ਼ਾਂ ਤੁਹਾਨੂੰ ਲੱਗਦਾ ਕਿ ਜ਼ਿੰਦਗੀ 'ਚ ਤੁਹਾਨੂੰ ਕਰਨੀਆਂ ਚਾਹੀਦੀਆਂ ਨੇ, ਸ਼ੌਂਕ ਨਾਲ ਕਰਨੀਆਂ ਨੇ, ਖੁਸ਼ ਰਹਿ ਕੇ ਕਰਨੀਆਂ ਨੇ, ਸੱਚ ਜਾਣੋ ਕੁਦਰਤ ਤੁਹਾਡਾ ਸਾਥ ਜ਼ਰੂਰ ਦੇਵੇਗੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।